ਹੋ ਗਿਆ। ਲੈ ਉਸਤਾਦ, ਇੱਥੇ ਖੜੀ ਕਰਾ ਦੇ।
ਰਾਜਵੀਰ, ਗੁਰਲਾਲ ਬਾਈ ਨੂੰ ਵਿਚਾਲੇ ਬਿਠਾ ਲਾ ਦੇ।
ਆਓ।
ਗੁਰਲਾਲ ਬਾਈ।
ਆ ਜਾਓ ਬਾਈ, ਆ ਜਾਓ। ਓਕੇ ਵੀਰੇ, ਕਰੋ ਵੀ ਜਿਹਨੂੰ ਜਨ ਗਣ ਮਨ।
माता की जय! भारत माता की जय! भारत माता की
ਜੈ! ਇਨਕਲਾਬ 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 ਅਮਰਜੀਤ ਮਹਿਤਾ ਅਮਰਜੀਤ ਮਹਿਤਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ! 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 ਜਿੰਦਾਬਾਦ!
ਅਮਰਜੀਤ ਮਹਿਤਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ
ਜਿੰਦਾਬਾਦ! ਜਿੰਦਾਬਾਦ!
ਜਿੰਦਾਬਾਦ!
ਆਮ ਆਦਮੀ ਪਾਰਟੀ।
ਸਵਾਗਤ ਕੀਤਾ ਜਾ ਰਿਹਾ ਹੈ ਅਮਰਜੀਤ ਸਿੰਘ ਮਹਿਤਾ, ਸਪੋਰਟਸ ਕ੍ਰਿਕਟ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰੈਜ਼ੀਡੈਂਟ, ਅੱਜ ਵਾਹੀਆ ਫੋਰਟ ਹੋਟਲ ਦੇ ਵਿੱਚ।
ਪਿੱਛੇ ਕਰੋ, ਪਿੱਛੇ ਕਰੋ ਬਈ, ਕਰੋ ਨਾਲ ਕਰੋ। ਪਿੱਛੇ ਆ ਜਾਓ।
ਰਿਪਬਲਿਕ ਡੇ ਦੇ ਮੌਕੇ ਤੇ ਬਠਿੰਡਾ ਤੇ ਵਾਹੀਆ ਫੋਰਟ ਹੋਟਲ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਉਸ ਦੇ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹੈ।
ਆ ਵੇ, ਆ ਵੇ, ਪਾ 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 ਗੋਰੇ ਨੂੰ ਪਾ।
ਬਲਜਿੰਦਰ ਸਿੰਘ ਜੀ ਵੱਲੋਂ ਤੇ ਵਾਹੀਆ ਫੋਰਟ ਦੀ ਟੀਮ ਪੂਰੀ ਵੱਲੋਂ ਅੱਜ ਬਹੁਤ ਹੀ ਪਹਿਲੀ ਵਾਰੀ ਬਹੁਤ ਹੀ ਵੱਡਾ ਉਪਰਾਲਾ ਕਰਨ ਜਾ ਰਹੇ ਨੇ, ਜਿਹਦੀ ਸਭ ਨੂੰ ਲੋੜ ਆ। ਔਰ ਬਹੁਤ ਸਾਰੇ ਲੋਕਾਂ ਨੂੰ ਮੈਂ ਕਹਿੰਦਾ ਵੀ ਹੋਰ ਵੀ ਲੋਕੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਇਹ ਖੂਨਦਾਨ ਕੈਂਪ ਲਾ ਰਹੇ ਨੇ, ਜਿੱਥੇ ਇੱਥੇ ਖੂਨ ਕਲੈਕਟ ਕਰਕੇ ਇਹ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦੀ ਟੀਮ ਆਈ ਉਹ ਦੇਣਗੇ। ਔਰ ਇਸ ਤਰ੍ਹਾਂ ਦੇ ਉਪਰਾਲਿਆਂ ਪ੍ਰਤੀ ਮੈਂ ਸਭ ਨੂੰ ਕਹਿਣਾ ਚਾਹਾਂਗਾ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੇ ਨਾਲ ਆਪਣੇ ਜਿੰਨੇ ਵੀ ਲੋੜਵੰਦ ਹੈ, ਉਹਨਾਂ ਨੂੰ ਦੇਖੋ ਇਹ ਚੀਜ਼ ਮਿਲਦੀ ਹੈ, ਬਲੱਡ ਮਿਲਦਾ ਹੈ ਔਰ ਕਿਸੇ ਨਾ ਕਿਸੇ ਬੱਚੇ ਦੀ ਜਾਂ ਕਿਸੇ ਪਰਿਵਾਰ ਦੇ ਜੀਅ ਦੀ, ਕਿਸੇ ਦੀ ਵੀ ਛੋਟੇ ਵੱਡੇ ਦੀ ਜਾਨ ਬਚ ਜਾਂਦੀ ਹੈ ਇੱਕ ਛੋਟੇ ਜਿਹੇ ਉਪਰਾਲੇ ਨਾਲ। ਤੇ ਮੈਂ ਵਧਾਈਆਂ ਦਿੰਦਾ ਬਲਜਿੰਦਰ ਜੀ ਨੂੰ ਤੇ ਵਾਹੀਆ ਫੋਰਟ ਦੀ ਪੂਰੀ ਟੀਮ ਨੂੰ ਵੀ ਇਹਨਾਂ ਨੇ ਅੱਜ ਬਹੁਤ ਹੀ ਅੱਛੇ ਦਿਨ ਵਾਲੇ ਦਿਨ, 26 ਜਨਵਰੀ ਵਾਲੇ ਦਿਨ, ਰਿਪਬਲਿਕ ਡੇ ਵਾਲੇ ਦਿਨ ਇਹ ਉਪਰਾਲਾ ਕੀਤਾ ਹੈ ਤੇ ਮੈਂ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਤੇ ਮੈਂ ਹਮੇਸ਼ਾ ਕਹਿੰਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਬਾਕੀ ਲੋਕ ਵੀ ਕਰਦੇ ਨੇ।
ਇਨਕਲਾਬ ਅਮਰਜੀਤ ਮਹਿਤਾ ਅਮਰਜੀਤ ਮਹਿਤਾ ਆਮ ਆਦਮੀ ਪਾਰਟੀ
ਜਿੰਦਾਬਾਦ! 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 ਜਿੰਦਾਬਾਦ!
ਅਮਰਜੀਤ ਸਿੰਘ ਮਹਿਤਾ ਦੇ ਜਿਹੜੇ ਨਾਲ ਲੱਗ ਰਹੀ ਹੈ ਤੇ ਖੂਨਦਾਨ ਕੈਂਪ ਲਈ ਬੜਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਯੂਥ ਦੇ ਵਿੱਚ।
ਆਪਣੇ ਵਾਹੀਆ ਸਾਹਿਬ ਕਿੱਥੇ ਆ? ਆਓ ਜੀ, ਵਾਹੀਆ ਸਾਹਿਬ ਨੂੰ ਨਾਲ ਲਾਓ।
ਬਲੱਡ ਕੈਂਪ ਹੈ ਜਿਹੜਾ ਸਵੇਰ ਤੋਂ ਸ਼ੁਰੂ ਹੈ, ਸ਼ਾਮ ਤੱਕ ਚੱਲੂਗਾ।
ਕਾਲੇ ਦੇ ਰਹਿ ਗਿਆ, ਕਾਲੇ ਦੇ ਲੱਗਿਆ ਹੋਇਆ।
ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੋਸਾਇਟੀ ਹੋਟਲ ਵਾਹੀਆ ਫੋਰਟ ਵੱਲੋਂ ਇਹ ਖੂਨਦਾਨ ਕੈਂਪ, ਜੋ ਖੂਨ ਦੇ ਰਹੇ ਹੈ।
ਉਹ ਨਹੀਂ ਨਹੀਂ,
ਸਨਮਾਨ ਕਰ ਰਹੇ ਹੈ ਅਮਰਜੀਤ ਸਿੰਘ ਮਹਿਤਾ।
ਪਰ ਇੱਧਰ ਹੀ ਆਇਓ ਉਹਨਾਂ ਨੂੰ।
ਇੱਥੇ ਇੱਥੇ ਕਰ ਲਈਏ ਨਾ।
ਵਾਹੀਆ ਫੋਰਟ ਹੋਟਲ ਦੇ ਓਨਰ, ਕ੍ਰਿਕਟ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਅਮਰਜੀਤ ਸਿੰਘ ਵਾਹੀਆ, ਅਮਰਜੀਤ ਸਿੰਘ ਮਹਿਤਾ ਤੇ ਨਾਲ ਉਹਨਾਂ ਦੇ ਵਾਹੀਆ ਸਾਹਿਬ ਬਲਜਿੰਦਰ ਸਿੰਘ ਬਿੱਲਾ। ਤਾਂ ਹਰ ਇੱਕ ਨੂੰ
ਹਾਂ, ਆ ਚਾਹ
ਹਾਂਜੀ,
ਕਰਨਾ ਚਾਹੀਦਾ।
ਚਾਹ।
ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਅਮਰਜੀਤ ਸਿੰਘ ਮਹਿਤਾ ਨੂੰ।
ਇੱਕ ਮਿੰਟ।
ਵਾਹੀਆ ਫੋਰਟ ਹੋਟਲ ਦੇ ਵਿੱਚ ਲਾਇਆ ਗਿਆ। ਇਸ ਮੌਕੇ ਅਮਰੀਕ ਸਿੰਘ ਟ੍ਰੈਫਿਕ ਇੰਚਾਰਜ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ।
ਹਾਂ ਹਾਂ, ਉਹ ਗੁਰੂ ਗੋਬਿੰਦ ਸਿੰਘ ਜੀ, ਗੁਰੂ
ਮਾਲਵਾ
ਆਏ ਬੇਟਾ,
ਗੋਬਿੰਦ ਸਿੰਘ ਚੈਰੀਟੇਬਲ, ਤੁਸੀਂ ਆ ਜਾਓ ਜੀ ਤੁਸੀਂ।
ਵਿਰਾਸਤ ਕਲਾ ਮੰਚ, ਮਾਲਵਾ ਵਿਰਾਸਤ ਕਲਾ ਮੰਚ।
ਉਹ ਆਪਣੇ ਗੁਰਪ੍ਰੀਤ।
ਜੀ ਸਰ, ਕੀ ਨਾਮ ਆ ਭਾਜੀ ਦਾ, ਕੀ ਪ੍ਰੋਗਰਾਮ ਹੈ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਅੱਜ ਵਾਹੀਆ ਫੋਰਟ ਦੇ ਵਿੱਚ ਬਹੁਤ 26 ਜਨਵਰੀ ਦੇ ਸ਼ੁਭ ਦਿਹਾੜੇ ਤੇ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਵਾਹੀਆ ਫੋਰਟ ਵਿੱਚ ਲਾਇਆ ਗਿਆ ਹੈ। ਇਸ ਦੇ ਵਿੱਚ ਚੀਫ ਗੈਸਟ ਸਾਡੇ ਮਹਿਤਾ ਸਾਹਿਬ ਪਹੁੰਚ ਕੇ ਖੂਨਦਾਨਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ। ਅਸੀਂ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਇਹਨਾਂ ਜਿਹੜੇ ਵਲੰਟੀਅਰ ਬਲੱਡ ਡੋਨੇਟ ਕਰ ਰਹੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਿੱਤਾ ਹੋਇਆ ਬਲੱਡ ਕਿਸੇ ਜ਼ਰੂਰਤਮੰਦ ਨੂੰ ਲੱਗਣਾ ਹੈ। ਸੁਸਾਇਟੀ ਵੱਲੋਂ ਅਸੀਂ ਹਰ ਸਾਲ ਦਾ 26 ਜਨਵਰੀ, 15 ਅਗਸਤ ਦੇ ਬੜੇ ਉਤਸ਼ਾਹ ਨਾਲ ਕੈਂਪ ਲਾਉਂਦੇ ਹਾਂ। ਅੱਜ ਵੀ ਇਸੇ ਉਪਰਾਲਾ ਕਰਕੇ ਇੱਕ ਮੈਸੇਜ ਲੈ ਕੇ 26 ਜਨਵਰੀ ਦੇ ਖੂਨਦਾਨ ਕੋਲ ਲੈ ਕੇ ਆਏ ਹੈ। ਅਸੀਂ ਸਾਰੇ ਡੋਨਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਜੋ, ਆਜੋ ਕਰੋ ਆਪਣੀ ਟੀਮ ਦਾ ਹੋਵੇ ਕਰੋ।
ਤਾਂ 100 ਦੇ ਕਰੀਬ ਆ ਜਿਹੜੇ ਮੈਂਬਰ ਪੂਰੇ ਪੰਜਾਬ ਦੇ ਉਪਰਾਲਾ
ਬਲਵੀਰ ਨੂੰ ਆਵਾਜ਼ ਮਾਰ ਲਾ, ਮੁੜ ਕੇ ਫਿਰ ਕਹੂਗਾ ਚਾਚਾ ਨਹੀਂ ਉੱਠ ਗਿਆ।
ਅਮਰੀਕ ਸਿੰਘ ਜੀ ਟ੍ਰੈਫਿਕ ਇੰਚਾਰਜ ਖੂਨਦਾਨ ਕਰ ਰਹੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰੀਏ।
ਬਹੁਤ ਸੋਹਣਾ ਤੇ ਜੈਤੋ
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਅੱਜ ਖੂਨਦਾਨ ਕੈਂਪ ਲੱਗਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ ਹੈ, ਸਹਾਇਕ ਟ੍ਰੈਫਿਕ ਇੰਚਾਰਜ ਬਠਿੰਡਾ। ਇਹ ਖੂਨਦਾਨ ਮਹਾਨਦਾਨ ਹੈਗਾ। ਅੱਜ ਗਣਤੰਤਰਤਾ ਦਿਵਸ ਦੇ ਉੱਤੇ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਤੇ ਮਾਲਵਾ ਵਿਰਾਸਤ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ, ਉਹਦੇ ਵਿੱਚ ਖੂਨਦਾਨ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੈਂ 33 ਵਾਰ ਖੂਨ ਕਰ ਰਿਹਾ, ਦਾਨ ਕਰ ਚੁੱਕਿਆ ਤੇ 34ਵੀਂ ਵਾਰ ਅੱਜ ਖੂਨਦਾਨ ਕਰ ਰਿਹਾ ਹਾਂ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ?
ਮੈਂ ਆਮ ਪਬਲਿਕ ਨੂੰ ਵੀ ਤੇ ਨਿਊ ਜਨਰੇਸ਼ਨ ਜਿਹੜੇ ਯੰਗ ਹੈ, ਉਹਨਾਂ ਨੂੰ ਵੀ ਕਹੂੰਗਾ ਇਹ ਖੂਨਦਾਨ ਕਰਨਾ ਚਾਹੀਦਾ ਹੈਗਾ। ਇਹਦੇ ਨਾਲ ਕੁਝ ਲੋਕਾਂ ਦੇ ਵਿੱਚ ਡਰ ਹੈਗਾ ਵੀ ਖੂਨਦਾਨ ਨਾਲ ਸਾਡੇ ਖੂਨ ਦੀ ਕਮੀ ਹੋ ਜੂ। ਕੁਝ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਇਹ 15 ਮਿੰਟ 20 ਮਿੰਟਾਂ ਵਿੱਚ ਹੀ ਪੂਰਾ ਹੋ ਜਾਂਦਾ ਹੈਗਾ।